ਨੇ ਤੁਹਾਨੂੰ ਦਿਖਾਇਆ ਜਿਸ ਤਰ੍ਹਾਂ ਸਾਰਾ ਹਸਪੀਟਲ ਆਪਾਂ ਦੇਖਣ ਨੂੰ ਇਹ ਹਸਪੀਟਲ ਲੱਗਦਾ ਨਹੀਂ ਕਿ ਮੈਂ ਤਾਂ ਪੰਜਾਬ ਸਹੀ ਪੁੱਛੋ ਪੰਜਾਬ 'ਚ ਪਹਿਲਾ ਇਸ ਤਰ੍ਹਾਂ ਹਸਪਤਾਲ ਦੇਖਿਆ, ਉਹ ਵੀ ਇੱਕ ਪਿੰਡ ਦੇ ਵਿੱਚ। ਤੇ ਸਾਡੇ ਡਾਕਟਰ ਸਾਹਿਬ ਨੇ ਤੇ ਅਤੁਲ ਜੀ, ਤੇ ਇਹਨਾਂ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਪਹਿਲਾਂ ਤੇ ਦੱਸੋ ਕਿ ਇੱਥੇ ਆਪਣਾ ਇਹ ਡਾ- ਜਿਹੜਾ ਹਸਪੀਟਲ ਹੈ, ਸਰਕਾਰੀ ਹੈ, ਪ੍ਰਾਈਵੇਟ ਹੈ, ਕਿਵੇਂ ਹੈ?
ਅਹ ਇਹ ਭਾਜੀ ਚੈਰੀਟੇਬਲ ਹਸਪੀਟਲ ਹੈ।
ਅੱਛਾ ਜੀ।
ਇੱਕ ਚੈਰੀਟੇਬਲ ਟਰਸਟ ਇਹਨੂੰ ਰਨ ਕਰਦੀ ਹੈ, ਬਾਸੀ ਚੈਰੀਟੇਬਲ ਟਰਸਟ।
ਜੀ।
ਤੇ ਅਹ, ਇਹਦੇ ਚ ਪੂਰਾ ਰੇਟਸ ਵੀ ਸਾਡੇ ਬਹੁਤ ਮਿਨੀਮਮ ਰੇਟਸ ਨੇ। ਅਸੀਂ ਦਸ ਰੁਪਏ ਦੀ ਪਰਚੀ ਹੈ ਹਰ ਇੱਕ ਵਾਸਤੇ।
ਦਸ ਰੁਪਏ ਪਰਚੀ ਹਰ ਇੱਕ ਵਾਸਤੇ? ਅੱਛਾ।
ਤੇ ਅਹ, ਬਾਕੀ ਅਸੀਂ ਜੇ ਮੈਡੀਸਨ ਉਹਦੇ ਚ ਵੀ ਅਸੀਂ ਦਸ ਤੋਂ ਤੀਹ ਪਰਸੈਂਟ ਲੈਸ ਵੀ ਦਿੰਨੇ ਆ।
ਮੈਡੀਸਨ ਮੈਡੀਸਨ ਅੱਛਾ।
ਮੋਰ ਓਵਰ ਸਾਡੇ ਜਿਹੜੇ ਡੇ ਚਾਰਜਿਸ ਨੇ, ਅਸੀਂ ਡੇਢ ਸੌ ਰੁਪਏ ਤੋਂ ਲੈ ਕੇ ਦੋ ਸੌ ਰੁਪਏ ਅਸੀਂ ਪੂਰੇ ਦਿਨ ਦਾ ਚਾਰਜ ਲੈਂਦੇ ਆ।
ਇਹ ਜਿਹੜਾ ਆਪਣਾ ਵਾਰਡ ਬਣਾਇਆ ਹੋਇਆ, ਏਸੀ ਵਾਰਡ ਆ?
ਹਾਂਜੀ, ਏਸੀ ਵਾਰਡ ਹੈ ਜੀ।
ਇੱਥੇ ਆਪਣਾ ਜਦੋਂ ਕੋਈ ਮਰੀਜ਼ ਐਡਮਿਟ ਦਾਖਲ ਹੁੰਦਾ, ਉਹਦਾ ਕੀ ਚਾਰਜ ਚੌਵੀ ਘੰਟੇ ਦਾ?
ਹਾਂਜੀ ਜੀ। ਚੌਵੀ ਘੰਟੇ ਅਸੀਂ ਦੋ ਸੌ ਰੁਪਏ ਲੈਂਦੇ ਜੀ।
ਚੌਵੀ ਘੰਟੇ ਦਾ ਏਸੀ ਵਾਰਡ ਹੈ।
ਹਾਂਜੀ।
ਚੌਵੀ ਘੰਟੇ ਬੈੱਡ ਦਾ ਇੱਕ ਦਾ ਖਰਚਾ ਡੇਢ ਸੌ ਰੁਪਏ, ਦੋ ਸੌ ਰੁਪਏ।
ਦੋ ਸੌ ਰੁਪਏ ਜੀ।
ਅੱਛਾ ਅੱਛਾ ਅੱਛਾ। ਤੇ ਇੱਥੇ ਜਿਹੜੀ ਲੈਬ ਆਪਣੇ ਦੇਖ ਰਹੇ ਸੀ ਆਪਾਂ ਅੰਦਰ, ਲੈਬ ਦਾ ਚਾਰਜ ਦੱਸਿਆ ਮੈਨੂੰ, ਆਪਾਂ ਵਿੱਚ ਦੁਬਾਰਾ ਫੇਰ ਕਲੀਅਰ ਕਰ ਦਿਓ ਤੇ ਲੈਬ ਚਾਰਜ ਜਿਹੜੇ ਆਪਣੇ ਹੈਗੇ ਉਹ ਆਮ ਨਾਰਮਲ ਜਿਹੜੇ ਬਾਜ਼ਾਰੋਂ ਜਾਣੋਂ ਕਿੰਨਾ ਕੁ ਫਰਕ ਆਪਣੇ ਦਾ ਹੈਗਾ?
ਹਾਂਜੀ ਹਾਂਜੀ। ਅਹ ਬਹੁਤ ਫਰਕ ਹੈ ਜੀ। ਤੁਸੀਂ ਰੇਟ ਨੂੰ ਕੰਪੇਅਰ ਕਰਨਾ ਹੋਵੇ, ਸ਼ੂਗਰ ਦੇ ਅਸੀਂ ਸਿਰਫ ਦਸ ਰੁਪਏ ਲੈਂਦੇ ਆ ਤੇ
ਮਤਲਬ ਆਹ ਕਹਿ ਲਓ ਕਿ ਪੰਜਾਹ ਪਰਸੈਂਟ ਦਾ ਫਰਕ ਹੈਗਾ ਘੱਟੋ ਘੱਟ।
ਹਾਂਜੀ, ਹੈਗਾ ਜੀ। ਮੋਰ ਓਵਰ ਜਿਹੜੇ ਬਾਕੀ ਅੱਜਕੱਲ ਟੈਸਟ ਦਾ ਜਿਵੇਂ ਚੱਲਿਆ ਹੋਇਆ ਫੁੱਲ ਬਾਡੀ ਪ੍ਰੋਫਾਈਲ ਹੈ, ਉਹ ਸਾਡੇ ਹੋਰ ਲੈਬਸ ਨਾਲ ਅਹ, ਇੱਥੇ ਕਲੈਕਸ਼ਨ ਸੈਂਟਰ ਹੈ, ਅਸੀਂ ਲਾਲ ਪੈਥ, ਸੀ ਆਰ ਐਲ ਸਾਰਿਆਂ ਚੋਂ ਭੇਜਦੇ ਹਾਂ, ਤੇ ਉਹਦੇ ਚ ਵੀ ਸਾਨੂੰ ਕਮ ਸੇ ਕਮ ਨਹੀਂ ਨਹੀਂ ਕਰੇ ਚਾਲੀ ਤੋਂ ਪੰਜਾਹ ਪਰਸੈਂਟ ਉਹਦੇ ਚ ਵੀ ਲੈਸ ਹੈ ਜੀ।
ਜੀ। ਜੀ। ਜੀ। ਅੱਛਾ, ਤੇ ਇੱਕ ਆਪਣਾ ਆਪਾਂ ਥੈਰੇਪਿਸਟ ਡਾਕਟਰ ਸਾਹਿਬ ਦੇਖਿਆ ਪਿੱਛੇ ਅੰਦਰ ਗਿਆ ਸੀਗੇ,
ਹਾਂਜੀ, ਫਿਜ਼ੀਓਥੈਰੇਪੀ ਸਾਡੇ ਕੋਲ ਫਿਜ਼ੀਓਥੈਰੇਪੀ ਯੂਨਿਟ ਅਲੱਗ ਹੈ।
ਤੇ ਉਹ ਵੀ ਮਤਲਬ ਤੁਸੀਂ ਕਹਿ ਸਕਦੇ, ਆਪਾਂ ਕਹਿੰਦੇ ਸੀ ਤੁਸੀਂ ਅਹ, ਮਤਲਬ ਹਫਤਾ ਪੂਰਾ ਹੀ ਆਉਂਦੇ ਆ, ਕੋਈ ਦਿਨ ਖਾਸ ਨਹੀਂ ਰੱਖਿਆ ਉਹਨਾਂ ਵਾਸਤੇ।
ਹਾਂਜੀ, ਉਹ ਸਵੇਰੇ ਸਾਢੇ ਨੌ ਤੋਂ ਦੋ ਵਜੇ ਤੱਕ, ਮੰਡੇ ਟੂ ਸੈਟਰਡੇ, ਮਤਲਬ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਪੂਰਾ ਹਫਤਾ ਉਹ ਆਉਂਦੇ ਨੇ ਸਾਡੇ ਕੋਲੇ।
ਤੇ ਉਹਨਾਂ ਦੇ ਚਾਰਜਸ ਕੀ ਹੈ?
ਉਹਨਾਂ ਦੇ ਚਾਰਜਿਸ ਜੇ ਤੇ ਅਸੀਂ ਦਸ ਦਿਨ ਦਾ ਪੈਕੇਜ ਲੈਂਦੇ ਆ ਤੇ ਉਹ ਪਰ ਡੇ ਸਾਨੂੰ ਡੇਢ ਸੌ ਰੁਪਇਆ ਪੈਂਦਾ, ਤੇ ਉਹਦੇ 'ਚ ਜਿਹੜੀ ਵੀ ਐਕਸਰਸਾਈਜ਼ ਵਗੈਰਾ ਹੋਣਗੀਆਂ ਉਹ ਸਾਰੀਆਂ ਇਨਕਲੂਡ ਹੁੰਦੀਆਂ।
ਅੱਛਾ। ਅੱਛਾ, ਇਹ ਡੇਢ ਸੌ ਤੋਂ ਪੌਣੇ ਦੋ ਸੌ ਰੁਪਏ ਇੱਕ ਦਿਨ ਦਾ।
ਹਾਂਜੀ ਜੀ, ਇੱਕ ਇੱਕ ਦਿਨ ਦਾ ਜੀ।
ਹਾਂਜੀ। ਤੇ ਡਾਕਟਰ ਸਾਹਿਬ, ਵੱਡੀ ਗੱਲ ਇੱਕ ਹੋਰ ਦੇਖਣ ਲਈ ਜਿਹੜੀ ਪਿੱਛੇ ਮੈਂ ਤੁਹਾਡੇ ਦੇਖ ਰਿਹਾ, ਇੱਥੇ ਆ ਬਣਾਇਆ ਹੈ ਤੁਸੀਂ ਬਹੁਤ ਸੋਹਣਾ, ਕਰੋ ਕਿ ਮੈਨੂੰ ਤਾਂ ਲੱਗਦਾ ਜਿਵੇਂ ਇੱਕ ਸਵਰਗ ਜਿਹਾ ਹੁੰਦਾ। ਤੇ ਪਹਿਲਾਂ ਤੁਸੀਂ ਦੱਸੋ, ਤੁਸੀਂ ਕਿੰਨੇ ਟਾਈਮ ਤੋਂ ਇੱਥੇ ਹੋ?
ਮੈਂ ਦੋ ਹਜ਼ਾਰ ਸੱਤ ਦਾ ਇੱਥੇ ਹਾਂ ਜੀ, ਵੀਹ ਸਾਲ ਹੋ ਗਏ ਜੀ।
ਕਰੀਬ ਵੀਹ ਸਾਲ ਤੋਂ। ਤੇ ਮੇਰਾ ਖਿਆਲ ਹੈ ਜਿੰਨੇ ਤਾਂ ਪਿੱਛੇ ਹਰਿਆਣਾ ਵਾਲਾ ਜਿਹੜੇ ਬੂਟੇ ਤੁਹਾਡੇ ਵੇਖਣ 'ਚ ਲੱਗੇ ਹੋਣੇ ਸਾਰੇ ਇਹ।
ਅਹ ਸਾਰੇ ਤੇ ਨਹੀਂ ਜੀ, ਮੈਂ ਕਾਫੀ ਲਗਾਏ ਨੇ, ਬਟ ਇੱਥੇ ਕਾਫੀ ਪਹਿਲੇ ਤੋਂ ਵੀ ਅਹ, ਉਹ ਸੀਗੇ ਪੇੜ ਪੌਦੇ, ਬਟ ਮੈਨੂੰ ਸ਼ੌਂਕ ਹੈ ਜੀ ਅਹ, ਪੇੜ ਪੌਦੇ ਲਗਾਉਣ ਦਾ। ਅਸੀਂ ਹਰ ਸਾਲ ਲਗਾਨੇ ਲਗਾਨੇ ਆ ਤੇ ਪੇੜ ਪੌਦੇ।
ਮੈਨੂੰ ਲੱਗਦਾ ਚਲੋ ਤੁਸੀਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ, ਨਾਲ nature ਦਾ ਬੜਾ ਖਿਆਲ ਰੱਖਦੇ ਹੋ, ਵੱਡੀ ਗੱਲ ਇਹ ਆ।
ਬਿਲਕੁਲ ਜੀ, nature ਨਾਲ ਹੀ ਅਸੀਂ ਅਮ, ਸਾਰੇ ਤੰਦਰੁਸਤ ਹੈ।
ਅਹ ਦੱਸੋ ਪਿਆਰੇ ਡਾਕਟਰ ਸਾਹਿਬ ਸਾਡੇ ਬੜੇ ਪਿਆਰੇ ਮਿੱਤਰ ਵੀ ਨੇ ਔਰ ਬਹੁਤ ਨੇਕ ਇਨਸਾਨ ਵੀ ਨੇ। ਤੇ ਵੱਡੀ ਗੱਲ ਦੇਖੋ ਆ ਤੁਹਾਨੂੰ ਦੇਖੋ ਇੱਥੇ ਮੇਰੇ ਖਿਆਲ ਇੱਥੇ ਬੰਦਾ ਵੈਸੇ ਗੇੜਾ ਕੱਢ ਡਾਕਟਰ ਸਾਹਿਬ ਤੇ ਵੈਸੇ ਠੀਕ ਹੋ ਜਾਣਾ ਕਿ ਨਹੀਂ?
ਠੀਕ ਹੋ ਜਾਣਾ, ਬਿਲਕੁਲ ਬਿਲਕੁਲ ਜੀ।
ਜਿੰਨਾ ਸੋਹਣਾ ਇੱਥੇ ਦਾ ਮਾਹੌਲ ਆ, ਸ਼ਾਂਤਮਈ, ਦੇਖੋ ਜਾਨਵਰਾਂ ਦੀ ਆਵਾਜ਼ਾਂ ਆ ਰਹੀਆਂ। ਚਲੋ ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ, ਧੰਨਵਾਦ ਜੀ।
ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।